ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 15 ਅਗਸਤ ਅਜ਼ਾਦੀ ਦਿਵਸ ਮਨਾਉਣ ਵਾਲਿਓ, ਕਦੀ ਇਸ ਗੱਲ ਦਾ ਧਿਆਨ ਕੀਤਾ ਹੈ ਕਿ ਕਿਵੇਂ 15 ਅਗਸਤ 1947 ਨੂੰ ਅੱਜ ਦੇ ਦਿਨ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ? ਲੱਖਾਂ ਦੀ ਗਿਣਤੀ ਦੇ ਵਿੱਚ ਕਤਲੇਆਮ ਕਰਕੇ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਲਾਸ਼ਾਂ ਦੀਆਂ ਕਿਵੇਂ ਪੰਜਾਬ ਵੱਲ ਨੂੰ ਭੇਜੀਆਂ ਗਈਆਂ ਸੀ ਤੇ ਕਿਵੇਂ ਅੱਜ ਦੇ ਦਿਨ ਹੀ ਸਿੱਖਾਂ ਨੇ ਆਪਣਾ ਲੱਖਾਂ ਦਾ ਕਾਰੋਬਾਰ ਛੱਡ ਕੇ ਇਸ ਹਿੰਦੁਸਤਾਨ ਵੱਲ ਨੂੰ ਤੁਰੇ ਸਨ। ਕਿਵੇਂ ਅੱਜ ਦੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਦੀ ਪੱਤ ਰੋਲੀ ਗਈ ਸੀ। ਕਿਵੇਂ ਅੱਜ ਦੇ ਦਿਨ ਹੀ ਖਾਲਸਾ ਰਾਜ ਦੀ ਰਾਜਧਾਨੀ ਲਾਹੌਰ ਸਿੱਖਾਂ ਤੋਂ ਸਦਾ ਲਈ ਅਲੱਗ ਕਰ ਦਿੱਤੀ ਗਈ। ਕਿਵੇਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਇਤਿਹਾਸਿਕ ਗੁਰਦੁਆਰੇ ਸਾਡੇ ਤੋਂ ਵਿਛੋੜ ਦਿੱਤੇ ਗਏ, ਜਿਸ ਦੀ ਅਸੀਂ ਰੋਜ਼ ਅਰਦਾਸ ਵੀ ਕਰਦੇ ਹਾਂ, ਜਿਨ੍ਹਾਂ ਗੁਰਦੁਆਰਿਆਂ, ਗੁਰੂ ਕੇ ਧਾਮਾਂ ਨੂੰ ਖਾਲਸਾ ਪੰਥ ਤੋਂ ਵਿਛੋੜਿਆ ਗਿਆ ਹੈ। ਸੋ ਸ੍ਰੀ ਨਨਕਾਣਾ ਸਾਹਿਬ ਨੂੰ ਵੀ ਸਾਡੇ ਤੋਂ ਵਿਛੋੜ ਦਿੱਤਾ ਗਿਆ। ਸੋ ਇਹ ਕਿਹੜੀ ਅਜ਼ਾਦੀ ਦੀ ਅਸੀਂ ਖੁਸ਼ੀ ਮਨਾ ਰਹੇ ਹਾਂ? ਕੀ ਇਹ ਅਸਲ ਦੇ ਵਿੱਚ ਹੀ ਸਾਡੀ ਅਜ਼ਾਦੀ ਹੈ ਜਾਂ ਪੰਜਾਬ ਦਾ ਉਜਾੜਾ ਕੀਤਾ ਗਿਆ ਸੀ? ਸੋ ਅੱਜ ਦੇ ਦਿਨ 15 ਅਗਸਤ ਨੂੰ ਕਿਵੇਂ ਸਿਆਸੀ ਸਿਆਸਤਦਾਨਾਂ ਵੱਲੋਂ ਪੰਜਾਬ ਦਾ ਉਜਾੜਾ ਕੀਤਾ ਗਿਆ, ਕਿਵੇਂ ਪੰਜਾਬ ਦੇ ਦੋ ਟੋਟੇ ਕਰਕੇ, ਪੰਜਾਬ ਦਾ ਉਜਾੜਾ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਕਤਲੇਆਮ ਕੀਤਾ ਗਿਆ, ਮਾਵਾਂ ਭੈਣਾਂ ਦੀ ਪੱਤ ਰੋਲੀ ਗਈ। ਸਾਡੇ ਤੋਂ ਹੱਸਦਾ ਵਸਦਾ ਪੰਜਾਬ ਅੱਜ ਦੇ ਦਿਨ ਉਜਾੜ ਕੇ ਰੱਖ ਦਿੱਤਾ। ਤੇ ਅਸੀਂ ਮੂਰਖ ਲੋਕ ਕਿਵੇਂ ਅੱਜ ਆਪਣੇ ਪੁਰਖਿਆਂ ਦੇ ਉਜਾੜੇ ਨੂੰ ਖੁਸ਼ੀ ਵਿੱਚ ਮਨਾ ਰਹੇ ਹਾਂ, ਕਿਵੇਂ ਲੱਖਾਂ ਸਿੱਖਾਂ ਦੇ ਕਤਲੇਆਮ ਨੂੰ ਅਸੀਂ ਖੁਸ਼ੀ ਦੇ ਵਿੱਚ ਮਨਾ ਰਹੇ ਹਾਂ। ਸੋ ਇਸ ਤੋਂ ਵੱਡੀ ਮੂਰਖਤਾ ਸਾਡੇ ਲਈ ਹੋਰ ਕੀ ਹੋ ਸਕਦੀ ਹੈ? ਸੋ ਆਪਣੀ ਅਕਲ ਨੂੰ ਹੱਥ ਮਾਰੀਏ, ਕਿਵੇਂ ਅੱਜ ਦੇ ਦਿਨ ਜੋ ਸਾਡੇ ਲੱਖਾਂ ਸਿੱਖਾਂ ਦਾ ਕਤਲੇਆਮ ਹੋਇਆ ਸੀ, ਮਾਵਾਂ ਭੈਣਾਂ ਦੀ ਪੱਤ ਰੋਲੀ ਸੀ, ਕਿਵੇਂ ਅੱਜ ਹੱਸਦੇ ਵਸਦੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ। ਸੋ ਅੱਜ ਦੇ ਦਿਨ ਇਹ ਖੁਸ਼ੀ ਨਾ ਮਨਾਉਂਦੇ ਹੋਏ ਅਸੀਂ ਉਸ ਇਤਿਹਾਸ ਵੱਲ ਝਾਤੀ ਮਾਰੀਏ ਤੇ ਉਸ ਇਤਿਹਾਸ ਨੂੰ, ਵਿਛੋੜੇ ਨੂੰ ਅਸੀਂ ਕਿਵੇਂ ਅੱਜ ਮੂਰਖ ਬਣ ਕੇ ਖੁਸ਼ੀ ਵਿੱਚ ਮਨਾ ਰਹੇ ਹਾਂ। ਇਸ ਤੋਂ ਵੱਡੀ ਮੂਰਖਤਾ ਕੀ ਹੋ ਸਕਦੀ ਹੈ? ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।